ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਕੱਲ੍ਹ ਆਪਾਂ ਮੇਲੇ ਗਏ ਸੀ ਧਨੌਲੇ ਤੇ ਉੱਥੇ ਬਹੁਤ ਸਾਰੇ ਜਾਨਵਰ ਆਪਾਂ ਦੇਖੇ। ਜਿਵੇਂ ਪਹਿਲਾਂ ਵੀ ਮੈਂ ਪੋਸਟਾਂ ਵਿੱਚ ਕਹਿਣਾ ਹੁੰਦਾ ਵੀ ਜਿਹੜੇ ਸਰਕਾਰੀ ਸੀਮਨਾਂ ਦੇ ਬੱਚੇ ਆ, ਉਹ ਵੱਖਰੇ ਖੜ੍ਹੇ ਦਿਸਦੇ ਆ। ਤੇ ਇੱਕ ਦੋ ਜਿਹੜੇ ਚੰਗੇ ਝੋਟੇ ਦੇਖੇ, ਜਿਨ੍ਹਾਂ ਦੇ ਗਾਂਹ ਬੱਚੇ ਵੀ ਆਏ ਹੋਏ ਆ, ਤੇ ਉਹ ਦੇਖ ਕੇ ਆਪਾਂ ਜਦੋਂ ਉਹਨਾਂ ਤੋਂ ਡਿਟੇਲ ਪੁੱਛੀ, ਪਹਿਲਾਂ ਤਾਂ ਵੇਂਹਦਿਆਂ ਸਾਰ ਹੀ ਜੱਜ ਹੋ ਗਿਆ ਸੀ ਵੀ ਮੰਨ ਲਓ ਕਿਸੇ ਚੰਗੇ ਸੀਮਨ ਸੈਂਟਰ ਦੇ ਆ ਜੀ। ਤੇ ਜਦੋਂ ਦੇਖਿਆ, ਬਾਈ ਨੂੰ ਪੁੱਛਿਆ, ਡਿਟੇਲ ਵੀ ਲਿਖੀ ਹੋਈ ਸੀ। ਆ M ਉਨੱਤੀ ਝੋਟੇ ਦਾ ਬੱਚਾ ਜੀ, ਉਹ ਤੁਸੀਂ ਵੇਖ ਵੀ ਸਕਦੇ ਹੋ, ਪਿੱਛੇ ਲਿਖਿਆ ਹੋਇਆ M ਉਨੱਤੀ। ਤੇ M ਉਨੱਤੀ ਝੋਟਾ ਤਾਂ ਕਰਕੇ ਮਸ਼ਹੂਰ ਜ਼ਿਆਦਾ, ਉਹਨੇ ਇਹੋ ਜਿਹੀਆਂ ਪ੍ਰੋਡਿਊਸਿੰਗਾਂ ਕੀਤੀਆਂ। ਆਪਦਾ ਬੱਚਾ ਦੇਖ ਸਕਦੇ ਹੋ, ਕੋਈ ਐਕਸਟਰਾ ਫੈਟ ਨਹੀਂ ਤੇ ਬੱਚੇ ਵੀ ਗਾਂਹ ਟੌਪ ਰਿਕਾਰਡਡ ਆ। ਜਿਹੜੇ ਗਾਂਹ ਬੱਚੇ ਆਉਣਗੇ, ਉਹ ਵੀ ਮਤਲਬ ਤੁਹਾਨੂੰ ਪਤਾ ਵੀ ਗਾਂਹ ਟੌਪ ਹੀ ਆਉਣੇ ਆ। ਦੁੱਧ ਵਾਲੇ ਪਾਸਿਓਂ, ਦੁੱਧ ਵਾਲੀ ਲਾਈਨ ਵਾਲੇ ਜਿਹੜੇ ਜਾਨਵਰ ਆ, ਉਹਨਾਂ ਦੇ ਸੀਮਨ ਵਰਤੋ। ਹੁਣ ਤੁਸੀਂ ਮੇਲੇ ਵਿੱਚ ਦੇਖ ਸਕਦੇ ਹੋ ਵੀ ਕਿੰਨੇ ਸਾਰੇ ਜਾਨਵਰ ਆ ਜਿਹੜੇ C I R B ਨਾਭੇ ਦੇ, C I R B Hissar ਵਾਲੇ ਸੀਮਨ ਸੈਂਟਰਾਂ ਦੇ ਬੱਚੇ ਆਏ ਆ, ਤੇ ਜਿਹੜੇ ਗਾਂਹ ਵੱਡੇ ਜਾਨਵਰ ਆਏ ਹੋਏ ਆ, ਉਹਨਾਂ ਦੇ ਵੀ ਪਿੱਛੇ ਵੀ ਲਾਈਨਾਂ ਇਹਨਾਂ ਦੀਆਂ ਹੀ ਬੋਲਦੀਆਂ। ਤੇ ਇਸੇ ਕਰਕੇ ਆਪਾਂ ਕੋਸ਼ਿਸ਼ ਕਰੋ ਚੰਗੇ ਸਰਕਾਰੀ ਸੀਮਨਾਂ ਦੀ ਵਰਤੋਂ ਕਰੋ, ਨਾ ਮਗਰ ਨਾ ਭੱਜੋ, ਕਿਉਂਕਿ ਜੇ ਆਪਾਂ ਚੰਗੇ ਦੁੱਧ ਵਾਲੇ ਸੀਮਨ ਯੂਜ਼ ਕਰਾਂਗੇ ਫੀਲਡ ਵਿੱਚ ਤਾਂ ਉਸੇ ਨਾਲ ਹੀ ਜ਼ਿਆਦਾ ਫਾਇਦਾ। ਇਕੱਲੇ ਆਪਾਂ ਜੇ ਆਪਾਂ ਬਿਊਟੀ ਵਾਲੇ ਪਾਸੇ ਲਈਏ ਤੇ ਉਹਨਾਂ ਦਾ ਤੁਹਾਨੂੰ ਵੀ ਪਤਾ ਕੋਈ ਜ਼ਿਆਦਾ ਫਾਇਦਾ ਨਹੀਂ। ਚੰਗੇ ਜਿਹੜੇ ਰਿਕਾਰਡਡ ਬੁੱਲ ਆ, ਜਿਨ੍ਹਾਂ ਦੇ ਮਾਂ ਪਿਓ ਰਿਕਾਰਡ ਹੈ ਜਾਂ ਜਿਨ੍ਹਾਂ ਦੇ ਬੱਚੇ ਆ ਰਹੇ ਚੰਗੇ ਸਰਕਾਰੀ ਸੰਸਥਾਨਾਂ ਦੇ ਸੀਮਨ ਯੂਜ਼ ਕਰੋ। ਤਾਂ ਤੁਸੀਂ ਦੇਖ ਸਕਦੇ ਹੋ M ਉਨੱਤੀ ਦਾ ਜਿਹੜਾ ਬੱਚਾ ਕਿਵੇਂ ਉੱਭਰੀਆਂ ਹੋਈਆਂ ਵੇਨ, ਕੋਈ ਐਕਸਟਰਾ ਫੈਟ ਨਹੀਂ ਤੇ ਬਹੁਤ ਹੀ ਚੰਗਾ ਬੁੱਲ ਆਪਾਂ ਨੂੰ ਦੇਖਣ ਨੂੰ ਮਿਲਿਆ ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ। ਬਾਕੀ M ਉਨੱਤੀ ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ। ਹੋਰ ਵੀ ਬਹੁਤ ਸਾਰੇ ਸੀਮਨਾਂ ਦੇ ਬੱਚੇ ਆਏ ਹੋਏ ਸੀ ਫੀਲਡ ਵਿੱਚ। ਬੱਚਾ ਆਪਾਂ ਨੂੰ ਇਹ ਮੇਲ ਬਹੁਤ ਚੰਗਾ ਲੱਗਿਆ ਜਿਹੜਾ M ਉਨੱਤੀ ਦਾ ਸੀ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ। ਆਪਣੀ ਜਾਣਕਾਰੀ ਕਿਵੇਂ ਦੀ ਲੱਗੀ, ਦਿਓ ਕਮੈਂਟਾਂ ਵਿੱਚ ਰਿਪਲਾਈ। ਮਿਲਦੇ ਆ ਫਿਰ ਇੱਦਾਂ ਦੀ ਨਵੀਂ ਵੀਡੀਓ ਨਾਲ। ਧੰਨਵਾਦ।